ਮੈਂ ਹਰ ਇੱਕ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਵੀ ਬੰਦਾ ਪੰਜਾਬ 'ਚ ਮੈਥੋਂ ਇੱਥੇ ਮਾਲ ਆ ਕੇ ਖਰੀਦੂਗਾ ਮੁੱਲਾਪੁਰ ਮੰਡੀ, ਕੋਈ ਉਹਦਾ ਪੈਸਾ ਨਹੀਂ ਲਊਂਗਾ, ਆ ਕੇ ਇੱਥੋਂ ਮਾਲ ਖਰੀਦ ਸਕਦਾ ਵਾ।
ਹੂੰ ਅੱਛਾ। ਹੂੰ
ਦੋ ਬੱਚਿਆਂ ਵਾਲੀ ਬੱਕਰੀ 25,000 ਦੀ ਰੇਂਜ ਦੇ ਵਿੱਚ।
ਹਾਂ, ਓਕੇ। ਦੋ ਬੱਚਿਆਂ ਵਾਲੀ ਬੱਕਰੀ ਲੈ ਕੇ ਦਿਓ।
ਆਹ ਦੇਖੋ ਇਧਰ ਆ ਕੇ, ਪਤਾ ਕੀ ਚੱਕਰ ਆ, ਕੰਮ ਕਰੋ ਸਾਫ਼।
ਹਾਂ
ਬਹੁਤ ਬੰਦੇ ਘਰੇ ਬੈਠ ਕੇ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਹੁੰਦੀਆਂ ਵਾ, ਜਿਹੜੀਆਂ ਮਰਜ਼ੀ ਕਮੈਂਟਾਂ ਵਿੱਚ ਵੀ ਗੱਲਾਂ ਲਿਖਣੀਆਂ ਬਹੁਤ ਸੌਖੀਆਂ ਹੁੰਦੀਆਂ।
ਹਾਂ
ਇਹ ਬੱਕਰੀ ਵੀ ਪੱਠਾਂ ਵਾਲੀ ਲੈ ਕੇ ਨਹੀਂ, 25,000 ਚ ਆਪਾਂ ਦੇ ਦਾਂਗੇ।
ਹਾਂ, ਓਕੇ। ਇਹ ਵੀ 25 ਚ ਤੇ ਓਕੇ।
ਹਾਂਜੀ ਹਾਂਜੀ, ਤੇ ਬੱਚਾ ਹੋਈ ਆ, ਇਹੋ ਜਿਹੇ ਬੱਚੇ ਰੱਖੋ ਜਿਹਨੇ ਰੱਖਣੇ ਆ ਬਰੀਡਿੰਗ ਵਾਸਤੇ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵਾ ਬਰੀਡ ਵਾਸਤੇ ਕੀ ਰੱਖ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ILTI LANA TV channel ਦੇ ਉੱਪਰ ਤੁਹਾਡਾ ਸਵਾਗਤ ਕਰਦੇ ਹਾਂ। ਤਰਸੇਮ ਸਿੰਘ ਲੌਂਗੋਵਾਲ ਬੋਲਦੇ ਆਂਗੇ। ਇਸ ਸਮੇਂ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਮੁੱਲਾਪੁਰ ਬੱਕਰੀ ਮੰਡੀ ਤੋਂ ਖਾਨ ਰਿਆਸਤ ਖਾਨ ਗੋਟ ਫਾਰਮ ਰਾਮਗੜ੍ਹ ਭੁੱਲਰ। ਉਹਨਾਂ ਨੇ ਬੱਕਰੀਆਂ ਖਰੀਦੀਆਂ ਨੇਗੀਆਂ, ਬਹੁਤ ਦੂਰ ਤੱਕ ਮਾਲ ਭੇਜ ਰਹੇ ਨੇਗੇ। ਮਹਾਰਾਸ਼ਟਰ, ਤਾਮਿਲਨਾਡੂ, ਕੇਰਲਾ ਵਗੈਰਾ 'ਚ ਤਾਂ ਆਮ ਹੀ ਭੇਜ ਰਹੇ ਨੇਗੇ। ਬਹੁਤ ਦੂਰ ਦੂਰ ਤੱਕ ਮਾਲ ਜਾਂਦਾ। ਬਹੁਤ ਟੌਪ ਕੁਆਲਿਟੀ ਦੇ ਜਾਨਵਰ ਇਸ ਸਮੇਂ ਪਰਚੇਜ ਕਰਦੇ ਆ, ਖਰੀਦਦੇ ਆ। ਤੁਸੀਂ ਵੀ ਸੰਪਰਕ ਬਣਾ ਸਕਦੇ ਹੋ। ਅੱਜ ਬਹੁਤ ਸੋਹਣੇ ਨਗ ਖਰੀਦੇ ਆ, ਬਹੁਤ ਸਾਰੇ ਵਪਾਰੀਆਂ ਨੂੰ ਖਰੀਦ ਕੇ ਵੀ ਦਿੱਤੇ ਆ। ਰਿਆਸਤ ਖਾਨ ਜੀ, ਸਤਿ ਸ੍ਰੀ ਅਕਾਲ, ਸਲਾਮ ਵਾਲੇਕਮ।
ਉਹ ਬੱਚਾ ਲਿਆ। ਸਤਿ ਸ੍ਰੀ ਅਕਾਲ ਤਰਸੇਮ ਬਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ILTI Lana channel ਦਾ, ਜਿਹੜਾ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਂਦੇ ਆ।
ਹੂੰ
ਮੇਰੀ ਵੀਡੀਓ ਹਮੇਸ਼ਾ ਜਾਣਕਾਰੀ ਵਾਲੀ ਹੁੰਦੀ ਹੈ ਤਰਸੇਮ ਬਾਈ, ਔਰ ਨਵੇਂ ਬੰਦਿਆਂ ਕਰਕੇ ਖਾਸ ਜਿਹੜੇ ਨਵੇਂ ਬੰਦੇ ਫਾਰਮ ਖੋਲ ਰਹੇ ਆ ਬਾਈ, ਬਹੁਤ ਸਾਰੀਆਂ ਚੀਜ਼ਾਂ ਤੋਂ ਬਚੋ।
ਜੀ। ਹੂੰ ਜਿਵੇਂ ਕਿ
ਦੇਖੋ, ਬੋਲਣ ਨੂੰ ਜਿਹੜਾ ਕੋਈ ਮਰਜ਼ੀ ਬੋਲੀ ਚਲੋ, YouTube ਆ, ਕੈਮਰਾ ਮੂਹਰੇ ਲੱਗਿਆ ਹੁੰਦਾ, ਮਾਈਕ ਮੂਹਰੇ ਹੁੰਦਾ, ਜਦੋਂ ਕਰਨਾ ਪਵੇ ਉਦੋਂ ਪਤਾ ਲੱਗਦਾ ਬਾਈ ਜੀ।
ਹੂੰ ਸਹੀ ਆ।
ਆਪਾਂ ਕਿਸੇ ਨੂੰ ਫਾਰਮ ਖੁਲਾ ਕੇ ਦਿੰਨੇ ਆ, ਨਾਲ ਨਾਲ ਅਗਲੇ ਤੋਂ ਐਂ ਪੁੱਛੋ ਵੀ ਇਹਦਾ ਪ੍ਰੋਫਿਟ ਕੀ ਹੋਊਗਾ।
ਓਕੇ।
ਹਰੇਕ ਬੰਦਾ ਫਾਰਮ ਖੋਲਣ ਪੈ ਜਾਂਦਾ ਵਾ ਔਰ ਉਹੀ ਜਿਹੀ ਜਗ੍ਹਾ ਜਾਂਦਾ, ਮਾਲ ਲੈ ਕੇ ਘਰੇ ਆ ਜਾਂਦਾ, ਆਪਦੇ ਹਿਸਾਬ ਨਾਲ ਕੰਮ ਨੂੰ ਤੋਰਦਾ।
ਹਾਂ। ਹੂੰ
ਤਰਸੇਮ ਬਾਈ, ਮੈਂ ਹਰ ਇੱਕ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਵੀ ਬੰਦਾ ਪੰਜਾਬ 'ਚ ਮੈਥੋਂ ਇੱਥੇ ਮਾਲ ਆ ਕੇ ਖਰੀਦੂਗਾ ਮੁੱਲਾਪੁਰ ਮੰਡੀ, ਕੋਈ ਉਹਦਾ ਪੈਸਾ ਨਹੀਂ ਲਊਂਗਾ, ਆ ਕੇ ਇੱਥੋਂ ਮਾਲ ਖਰੀਦ ਸਕਦਾ ਵਾ।
ਹੂੰ ਅੱਛਾ। ਹੂੰ
ਕੀ ਬੰਦੇ ਨਾ ਕਹਿੰਦੇ ਵੀ ਨਗਦ ਤੇ ਪੈਸੇ ਲਵਾਂਗੇ ਆਪਾਂ, ਨਗਦ ਤੇ।
ਅੱਛਾ,
ਜਿਹੜਾ ਪੰਜਾਬ ਦੇ ਵਿੱਚੋਂ ਖਾਸ ਆਫਰ ਅੱਜ ਕਰ ਦਿੱਤੀ ਪੰਜਾਬ ਵਾਲਿਆਂ ਵਾਸਤੇ ਜੀ, ਆਫਰ ਇਸ ਕਰਕੇ ਕਰ ਦਿੱਤੀ, ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਫਾਰਮ ਬੱਕਰੀ ਪਾਲਣ ਦੇ ਕਿੱਤੇ ਨੂੰ ਲੈ ਕੇ ਆ ਰਹੇ, ਉਹਦੀਆਂ ਥੋੜ੍ਹੀਆਂ ਕੰਪਲੇਂਟਾਂ ਉਸ ਹਿਸਾਬ ਨਾਲ ਵੀ ਸਾਡੇ ਕੋਲ ਆਹ ਮਾਲ ਨਹੀਂ ਬਾਈ ਜੀ ਚੰਗਾ ਪਾ ਕੇ ਦਿੱਤਾ, ਆਹ ਨਹੀਂ ਇਹਨੇ ਨਹੀਂ ਪਾ ਕੇ ਦਿੱਤਾ, ਉਦਾਂ ਹੀ ਕੰਪਲੇਂਟਾਂ ਨਾ ਕਰੋ।
ਉਹ ਕਿਉਂ? ਹੂੰ
ਪਹਿਲਾਂ ਤੁਸੀਂ ਮਾਲ ਜਦੋਂ ਮਾਲ ਪਾਉਣ ਵੇਲੇ ਪਹਿਲਾਂ ਥੋੜ੍ਹੀ ਜਿਹੀ ਰੈਸ ਲਾ ਲਓ।
ਹੂੰ ਹੂੰ
ਮੈਂ ਵਾਰ-ਵਾਰ ਐਡਰੈਸ ਵੀ ਸ਼ੇਅਰ ਕਰਦਾ, ਰਾਮਗੜ੍ਹ ਭੁੱਲਰ ਮੇਰਾ ਪਿੰਡ ਆ, ਤਹਿਸੀਲ ਜਗਰਾਉਂ ਆ, ਜ਼ਿਲ੍ਹਾ ਲੁਧਿਆਣਾ।
ਹੂੰ
ਵੀ ਇੱਕ ਵਾਰੀ ਰੈਸ ਲਾ ਜ਼ਰੂਰ ਲਓ ਆ ਕੇ, ਤਾਂ ਕਿ ਪਤਾ ਲੱਗੇ ਵੀ ਆਪਾਂ ਹਾਈ ਲੈਵਲ ਤੇ ਵਪਾਰ ਨੂੰ ਕਿਵੇਂ, ਹਰ ਇੱਕ ਪੰਜਾਬ ਦਾ ਬੰਦਾ ਪੂਰੀ ਇੰਡੀਆ ਲੈਵਲ ਤੇ ਕੰਮ ਕਰੇ।
ਓਕੇ। ਹੂੰ ਠੀਕ ਹੈ,
ਇਹ ਨਹੀਂ ਕਿ ਬਸ ਪੰਜਾਬ ਲੈਵਲ ਤੇ ਕੰਮ ਕਰਨਾ, ਪੰਜਾਬ ਵਾਲਿਆਂ ਨੂੰ ਹੀ ਆਪਾਂ ਬੱਕਰੀ ਵੇਚਣੀ ਹੈ, ਨਹੀਂ, ਇੰਡੀਆ ਲੈਵਲ ਤੇ ਕੰਮ ਕਰੋ। ਜਿਹੜੇ ਜਹਾਂ ਨਾ ਨਾ ਨਾ, ਹਰੇਕ ਬੰਦਾ ਕਰੇ, ਹਰੇਕ ਬੰਦਾ।
ਯਾਨੀ ਕਿ ਇੱਕ ਬੰਦਾ ਹੀ ਖਾਵੇ। ਹਾਂ। ਹੂੰ
ਰਾਜਸਥਾਨ ਦੇ ਵਿੱਚ ਸਾਰਾ ਰਾਜਸਥਾਨ ਦਾ ਜਿਹੜਾ ਏਰੀਆ ਵਾ ਬਾਹਰ ਮਾਲ ਭੇਜਦਾ, ਪੰਜਾਬ ਦੇ ਵਿੱਚ ਵੀ ਹਰ ਇੱਕ ਫਾਰਮ ਵਾਲਾ ਬਾਹਰ ਮਾਲ ਭੇਜੇ।
ਹਾਂ ਹਾਂ
ਕਿਵੇਂ ਅਸੀਂ ਮਾਲ ਬਾਹਰ ਭੇਜਣਾ, ਕਿਵੇਂ ਵੇਚਣਾ, ਉਹ ਸਾਰੀ ਜਾਣਕਾਰੀ ਮੈਂ ਦਊਂਗਾ।
ਹਾਂ। ਫਿਰ ਅੱਜ ਕੀ ਕੀ ਖਰੀਦਦਾਰੀ ਕੀਤੀ ਹੈ ਤੁਸੀਂ?
ਅੱਜ ਖਰੀਦਦਾਰੀ ਆਹ ਦੇਖੋ ਜੀ, ਇਹ ਜਮਾਨੀਆਂ ਜਾ ਰਹੀ ਆ।
ਕਿੱਥੇ?
ਜਮਾਨੀਆ।
ਇਹ ਕਿੱਧਰ ਹੈ?
ਇਹ ਆਪਣੇ ਸਿਕੰਦਰਾਬਾਦ ਦੇ ਨਾਲ ਆ ਜਮਾਨੀਆ, ਇੱਧਰ ਯੂਪੀ 'ਚ ਹੀ ਆ।
ਹਾਂ, ਅੱਛਾ, ਗੱਭਣ ਹੈ।
ਆਹ ਦੇਖੋ ਜੀ, ਹਾਂਜੀ ਹਾਂਜੀ, ਗੱਭਣ ਬੱਕਰੀ ਬਹੁਤ ਜ਼ਬਰਦਸਤ ਹੈ ਇਹ ਜੀ।
ਕਿੰਨੇ ਬੱਚੇ ਦੇ ਦੂਗੀ ਇਹ? ਲੱਗ
ਉਮੀਦ ਤਾਂ ਹੈਗੀ ਆ ਵੀ ਤਿੰਨ ਦਊ, ਦੋ ਤਾਂ ਪੱਕੀ ਆ ਪੇਟ ਦੇ ਹਿਸਾਬ ਨਾਲ।
ਦੁੱਧ ਵਗੈਰਾ ਦਾ ਰਿਕਾਰਡ, ਦੁੱਧ ਕਿੰਨਾ ਕੁ ਦੇ ਦੂਗੀ?
18-19 ਇੰਚ ਕੰਨ ਆ ਬੱਕਰੀ ਦੇ ਜੀ। ਇਹ ਹੈਗੀ ਆ 6 ਲੀਟਰ ਦੁੱਧ ਦੀ ਬੱਕਰੀ ਕਹਿ ਕੇ ਦਿੱਤੀ ਹੈ ਬੰਦੇ ਨੇ।
ਓਕੇ।
ਔਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ, ਅੱਜ ਮੇਰੇ ਕੋਲ ਜਿੰਨੀਆਂ ਵੀ ਬੱਕਰੀਆਂ ਹੈਗੀਆਂ ਦੋ ਦੋ ਬੱਚਿਆਂ ਵਾਲੀਆਂ।
ਹਾਂ ਹਾਂ,
ਆਹ ਦੇਖੋ, ਆਹ ਦੇਖੋ, ਆਰਡਰ ਦੇਖੋ ਜੀ, ਆਰਡਰ ਇਹਨੂੰ ਜ਼ਬਰਦਸਤ ਇਹਨੂੰ ਕਹਿੰਦੇ।
ਇਹ ਅੱਜ
ਦੇਖੋ ਇਧਰ ਬੱਕਰੀ ਦਾ, ਇਧਰ ਆ ਬਾਈ ਜੀ, ਝੋਲਾ ਲਾ ਓਏ।
ਓਕੇ।
ਇਹ ਦੇਖੋ, ਦੋ ਬੱਚੇ ਆ ਬੱਕਰੀ ਦੇ ਪਿੱਛੇ, ਆਰਡਰ ਦੇਖੋ।
ਦੋ ਬੱਚੇ ਕਿੰਨੇ ਰੁਪਈਏ ਦੇ ਦੋਗੇ?
ਹਾਂਜੀ ਹਾਂਜੀ, ਇਹ ਬੱਕਰੀ ਹੈਗੀ ਆ ਚੌਥੇ ਪੰਜਵੇਂ ਸੂਏ ਆ, 25,000 ਰੁਪਏ ਦੀ ਬੱਕਰੀ ਦੇ ਦਾਂਗੇ।
ਹਾਂ,
ਦੋ ਬੱਚਿਆਂ ਵਾਲੀ ਬੱਕਰੀ 25,000 ਦੀ ਰੇਂਜ ਦੇ ਵਿੱਚ।
ਪੱਕੀ ਗੱਲ ਹੋਵੇ। ਹਾਂ, ਓਕੇ। ਦੋ ਬੱਚਿਆਂ ਵਾਲੀ ਬੱਕਰੀ 25,000।
ਆਹ ਦੇਖੋ ਇਧਰ ਆ ਕੇ, ਕਹਿ ਦਿੰਦਾ ਲੈ ਗੱਭਣ ਲੈ ਕੇ ਜਾਓਗੇ ਫੰਡ ਨਿਕਲ ਜਾਂਦੀ, ਵਾਪਸ ਆਊਗੀ, ਇਹ ਨਹੀਂ ਹੋਣਾ ਚਾਹੀਦਾ।
ਓਕੇ।
ਬੱਚੇ ਵਾਲੀ ਲੈ ਕੇ ਆਹ ਰੁੱਤ ਦੇ ਵਿੱਚ ਖਾਸ ਕਰਕੇ ਜਾਂ ਤਾਂ ਤਰਸੇਮ ਭਾਈ ਉਹ ਬੱਕਰੀ ਖਰੀਦੋ ਜਿਹੜੀ ਦਿਨਾਂ ਤੇ ਤਿਆਰ ਆ, ਨਹੀਂ ਉਹ ਬੱਕਰੀ ਖਰੀਦੋ ਜਿਹਦੇ ਮਗਰ ਦੋ ਬੱਚੇ ਆ ਜਾਂ ਇੱਕ ਬੱਚਾ ਵਾ, ਉਹ ਬੱਕਰੀ ਖਰੀਦੋ, ਕਿਉਂਕਿ ਦਿਨ ਸਹੀ ਆ, ਨਾ ਗਰਮੀਆਂ ਨਾ ਠੰਡ ਆ, ਮਤਲਬ ਵਧੀਆ ਹੋਊਗੀ ਪੱਠ ਦੀ ਮਾਰੀ ਦਾ।
ਠੀਕ ਹੈ। ਹਾਂ, ਕਾਰਨ ਕੀ ਹੈ ਰਿਆਸਤ ਖਾਨ, ਤੁਹਾਡੇ ਕੋਲ ਐਡੀ ਦੂਰੋਂ ਸਟੇਟਾਂ 'ਚੋਂ ਆਰਡਰ ਆ ਰਹੇ ਨੇਗੇ?
ਕਾਰਨ ਇਹ ਹੈ ਜੀ, ਦੇਖੋ ਮਾਲ ਸਾਫ਼ ਭੇਜੋ।
ਕਿਉਂ ਲੋਕ ਤੁਹਾਡੇ ਕੋਲ ਖਿੱਚੇ ਭੱਜੇ ਆਈ ਜਾਂਦੇ ਨੇ ਵੀ ਤੁਸੀਂ ਲੈ ਕੇ ਦਿਓ?
ਮੈਂ ਕਹਿੰਦਾ ਜੀ ਪਤਾ ਕੀ ਚੱਕਰ ਆ, ਕੰਮ ਕਰੋ ਸਾਫ਼।
ਹਾਂ
ਬਹੁਤ ਬੰਦੇ ਘਰੇ ਬੈਠ ਕੇ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਹੁੰਦੀਆਂ ਵਾ, ਜਿਹੜੀਆਂ ਮਰਜ਼ੀ ਕਮੈਂਟਾਂ ਵਿੱਚ ਵੀ ਗੱਲਾਂ ਲਿਖਣੀਆਂ ਬਹੁਤ ਸੌਖੀਆਂ ਹੁੰਦੀਆਂ ਹਨਾ।
ਹਾਂ ਹਾਂ
ਉਹਦੇ ਕਹਿਣੂ ਘਰੇ ਬੈਠ ਕੇ ਮਾਰੀਆਂ ਨਹੀਂ ਗੱਲਾਂ। ਉਹ ਗੱਲ ਆ ਵੀ ਤੁਸੀਂ ਆਓ, ਆ ਕੇ ਪਤਾ ਲੱਗੋ, ਜਦੋਂ ਧੱਕੇ ਖਾਓਗੇ, ਧੱਕੇ ਖਾ ਕੇ ਅਕਲ ਆਉਂਦੀ ਆ, ਤੁਹਾਨੂੰ ਘਰੇ ਬੈਠੇ ਅਕਲ ਨਹੀਂ ਆਉਣੀ।
ਹਾਂ, ਮੂਸੇ ਵਾਲਾ ਜ਼ਿਆਦਾ ਆ ਗਿਆ ਜੱਟ। ਹਾਂ, ਠੀਕ ਹੈ।
ਮੈਂ ਸਾਫ਼-ਸਾਫ਼ ਗੱਲ ਕਹਿ ਰਿਹਾ, ਜਦੋਂ ਤੁਸੀਂ ਧੱਕੇ ਖਾਓਗੇ, ਪਰ ਜਿਨ੍ਹਾਂ ਦੇ ਧੱਕੇ ਖਾਧੇ ਆ, ਜਿਨ੍ਹਾਂ 10-10 ਲੱਖ ਰੁਪਏ ਵਿੱਚ ਵਾੜਿਆ ਹੋਇਆ, ਉਹਨਾਂ ਨੂੰ ਕਿਵੇਂ ਨਾ ਅਕਲ ਆਊਗੀ ਜੀ।
ਹਾਂ ਹਾਂ ਹਾਂ, ਸਹੀ ਗੱਲ ਆ।
ਆਪਾਂ ਕਹਿੰਦੇ ਜਿਹੜੀ ਜਗ੍ਹਾ ਤੋਂ ਅਸੀਂ ਆਪ ਵੀ ਅਸੀਂ ਧੋਖਾ ਖਾਧਾ, ਉਸ ਜਗ੍ਹਾ ਤੋਂ ਤੁਸੀਂ ਧੋਖਾ ਵਹਿਲ ਨਾ ਕਰੋ।
ਹਾਂ
ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਖਾਸ ਕਰਕੇ ਚੈਲੰਜ ਉਹ ਕਰਦਾ ਵਾਂ ਵੀ ਖਾਸ ਕਰਕੇ ਜਿਹੜਾ ਮਾਲ ਖੋਲ੍ਹਣ, ਮਾਲ ਆਪਾਂ ਆਪਣਾ ਫਾਰਮ ਖੋਲ੍ਹਣਾ ਵਾ, ਅਗਰ ਤੁਸੀਂ ਗਲਤ ਗਾਈਡ ਕਰਕੇ ਉਹਨੂੰ ਗਲਤ ਆਪਣੇ ਕਹਿੰਦੇ ਆ ਮੰਨ ਕੇ ਚੱਲ ਕਿਸੇ ਨੂੰ ਮਾਲ ਉਹ ਕਰਾਂਗੇ, ਉਹ ਫਾਰਮ ਕੱਲ੍ਹ ਨੂੰ ਨਹੀਂ ਫੇਲ ਹੋਣਾ, ਅੱਜ ਹੀ ਫੇਲ ਹੋਊਗਾ ਇਹ।
ਹਾਂ ਹਾਂ। ਤੇ ਆਹ ਬੱਚੇ ਵਾਲੀ ਬੱਕਰੀ ਸਾਹਿਬ, ਚਿੱਟੇ ਬੱਚਿਆਂ ਵਾਲੀ, ਇਹ ਵੀ ਤੁਹਾਡੇ ਕੋਲ ਆ?
ਆਹ ਲਓ ਤੁਹਾਨੂੰ ਦਿਖਾਉਣਾ।
ਇਹ ਬੱਚੇ ਚਿੱਟੇ ਕਿਵੇਂ ਰਹਿ ਗਏ, ਬੱਕਰੀ ਕਾਲੀ ਹੈ।
ਹਾਂਜੀ ਹਾਂਜੀ, ਇਹ ਵੀ ਦੇਖੋ ਜੀ ਤੁਸੀਂ, ਲੈ ਇੱਧਰ ਫੜਾ ਅੜੀ, ਆਹ ਲੈ ਫੜੀ। ਆਹ ਦੇਖੋ ਜੀ, ਇੱਕ ਇਹਦਾ ਬੱਚਾ ਇਹ ਆ, ਉਹ ਤੁਹਾਨੂੰ ਬੱਕਰੀ ਵੀ ਦਿਖਾਉਂਦੇ ਤੁਹਾਨੂੰ।
ਹਾਂ,
ਦੇਖੋ ਇਹ ਪੱਠਾਂ ਦੋਨੇ
ਤੇ ਆਹ ਬੱਚਾ ਕਾਲਾ ਡੱਬਾ।
ਆਹ ਤੁਹਾਨੂੰ ਦੋਨੋਂ ਜੀ। ਆਹ ਦੇਖੋ, ਪਹਿਲਾਂ ਤੁਹਾਨੂੰ ਚਿੱਟੀਆਂ ਪੱਠਾਂ ਵਾਲੀ ਬੱਕਰੀ ਦਿਖਾਉਣਾ। ਆਹ ਦੇਖੋ, ਦਿਖਾ ਦੇ ਵੀ ਦਿਖਾ ਦੇ। ਉਹ ਤਰਸੇਮ ਬਾਈ, ਇਹ ਬੱਕਰੀ ਵੀ ਤਰਸੇਮ ਬਾਈ ਆਪਾਂ ਦੇ ਦਾਂਗੇ ਬਾਈ, ਇਹ ਤਾਂ ਕੁਦਰਤ ਆ, ਰੱਬ ਦੀ ਕੁਦਰਤ ਆ।
ਇਹਨੇ ਚਿੱਟੀਆਂ ਪੱਠਾਂ ਕਿਵੇਂ ਦੇਤੀਆਂ ਵਾ? ਹਾਂ, ਅੱਛਾ, ਸਹੀ ਗੱਲ ਹੈ।
ਚਿੱਟੀਆਂ ਪੱਠਾਂ ਆਹ ਬੱਕਰੀ ਪਿੱਛੇ ਆ। ਇਹ ਬੱਕਰੀ ਵੀ ਪੱਠਾਂ ਵਾਲੀ ਲੈ ਕੇ ਨਹੀਂ, 25,000 ਚ ਆਪਾਂ ਦੇ ਦਾਂਗੇ।
ਓਕੇ, ਇਹ ਵੀ 25 ਚ।
ਹਾਂਜੀ ਹਾਂਜੀ, ਬਹੁਤ ਓਲਾ ਜੀ।
ਤੇ ਹਾਂ
ਆਹ ਦੇਖੋ ਬੱਚੇ, ਦੇਖੋ ਬਰੀਡ ਦੇ ਪੈਸੇ ਲੱਗਦੇ ਜੀ।
ਹਾਂ,
ਆਹ ਹੁਣ ਬਰੀਡਿੰਗ ਵਾਸਤੇ ਬੱਚਾ ਹੋਈ ਆਹ, ਇਹੋ ਜਿਹੇ ਬੱਚੇ ਰੱਖੋ ਜਿਹਨੇ ਰੱਖਣੇ ਆ।
ਓਕੇ।
ਬਰੀਡਿੰਗ ਵਾਸਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵਾ ਬਰੀਡ ਵਾਸਤੇ ਕੀ ਰੱਖਣਾ। ਦੇਖੋ ਝਾਲਰ।
ਨਹੀਂ, ਤੂੰ ਕਿਹੜੀ ਰਾਏ ਦਿੰਦੇ ਹੋ ਬਾਈ, ਮਤਲਬ ਕਿ ਕਾਲਾ ਖਰੀਦੋ, ਡੱਬਾ ਖਰੀਦੋ?
ਨਹੀਂ ਨਹੀਂ ਨਹੀਂ, ਦੇਖੋ ਬਰੀਡ ਹੋਣੀ ਚਾਹੀਦੀ ਆ।
ਹਾਂ,
ਮੇਨ ਚੀਜ਼ ਜਿਹੜੀ ਆਪਾਂ ਕਾਲੇ ਡੱਬੇ ਬੱਕਰੇ ਵੀ ਬਹੁਤ ਵਿਕਦੇ ਆ, ਪਰ ਵਿਕਦੇ ਉਹ ਜਿਹੜੇ ਡਬਲ ਹੱਡੀ ਦੇ ਬੱਚੇ ਆ।
ਠੀਕ ਹੈ, ਠੀਕ ਹੈ।
ਮਤਲਬ ਕਾਲੀਆਂ ਡੱਬੀਆਂ ਵੀ ਲਓ, ਲਾਲ ਡੱਬੀਆਂ ਵੀ ਲਓ, ਸ਼ੇਰੀਆਂ ਵੀ ਲਓ, ਤਿੰਨ ਕਲਰ ਹੋ ਗਏ, ਲੋਹਾ ਤੇ ਕਾਲਾ ਪੰਜ ਕਲਰ ਹੋ ਗਏ, ਛੇਵਾਂ ਮੱਖੀ ਚੀਨਾ ਹੋ ਗਿਆ।
ਹੂੰ ਹੂੰ
ਉਦੋਂ ਕਲਰ ਤੋਂ ਇਲਾਵਾ ਘੱਟ ਬੱਕਰੀ ਖਰੀਦੋ।
ਠੀਕ,
ਲਾਲ ਗੁਲਾਲ ਦੀਆਂ ਭੂਰੀਆਂ ਜਿਹੀਆਂ ਹੁੰਦੀਆਂ, ਜ਼ਿਆਦਾ ਡਿਮਾਂਡ ਨਹੀਂ ਹੈਗੀ।
ਹੂੰ
ਮਹਾਰਾਸ਼ਟਰ ਦੇ ਵਿੱਚ ਜਿਹੜੀ ਡਿਮਾਂਡ ਹੈਗੀ ਆ ਉਹ ਲੋਹੀ ਡੱਬੀ ਦੀ, ਕਾਲੀ ਡੱਬੀ ਦੀ, ਲਾਲ ਡੱਬੀ ਦੀ, ਕਾਲੀ ਦੀ, ਸਭ ਤਰ੍ਹਾਂ ਦੀ ਡਿਮਾਂਡ ਆ।
ਹੂੰ ਠੀਕ ਹੈ।
ਦੇਖੋ ਹਾਂ,
ਨਾ ਭੇਜਣ ਦਾ ਕੀ ਖਰਚਾ ਰਹਿੰਦਾ ਫਿਰ ਉੱਥੇ?
ਭੇਜਣ ਦਾ ਦੇਖੋ ਨਾ ਕੋਈ ਟਰਾਂਸਪੋਰਟ ਵਿੱਚ ਆਲ ਇੰਡੀਆ अपनी ट्रांसपोर्ट है।
ਦਿੱਕਤ ਤਾਂ ਨਹੀਂ ਆਉਂਦੀ ਕੋਈ ਭੇਜਣ 'ਚ? ਹਾਂ
जो बाहर से आने वाले, मैं खास करके उनको हिंदी में बताता हूँ, जो बाहर से आने वाले, ये सारा माल बाहर जा रहा है मेरा ऑर्डर पर, जितना भी माल है, जितने भी बंदे बाहर से आने वाले हैं, हमारे लुधियाना मुल्लापुर मंडी का फ़ायदा उठाओ।
ਹਾਂ ਹੂੰ
लुधियाना हमारे है करीब, लुधियाना यहाँ से 12-13 किलोमीटर है।
ਓਕੇ।
आकर इधर आओ, माल खरीदो, यहाँ से ट्रांसपोर्ट आसानी के साथ हो जाती है, सबसे आसान।
ਨੰਬਰ ਅਵੇਲੇਬਲ ਹੈ, ਕਦੋਂ ਵੀ ਕਾਲ ਹੋ ਸਕਦੀ ਆ?
हाँ, ਨੰਬਰ ਜਦੋਂ ਕਦੋਂ ਵੀ ਮਰਜ਼ੀ ਕਾਲ ਕਰੋ, ਕੋਈ ਦਿੱਕਤ ਨਹੀਂ।
ਓਕੇ, ਠੀਕ ਹੈ ਰਿਆਸਤ ਬਾਈ ਜੀ, ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।
ਮੁੱਲਾਪੁਰ ਸੀ ਅੱਜ, ਇੱਥੇ ਹਰ ਵਾਰ ਮਿਲਦੇ ਤੁਸੀਂ?
ਹਰ ਸ਼ਨੀਵਾਰ ਹੀ, ਹਰ ਸ਼ਨੀਵਾਰ।
ਠੀਕ ਹੈ, ਧੰਨਵਾਦ ਜੀ।
ਓਕੇ।